ਕਿ ਕਰਜ਼ਾ ਲੈ ਲਾਂਗੇ, ਬਾਅਦ 'ਚ ਸਰਕਾਰ ਮਾਫ ਕਰ ਦੂਗੀ, ਤਾਂ ਕੋਈ ਨਹੀਂ ਸੋਚਦਾ ਹੁੰਦਾ। ਕੰਮਕਾਰ ਵਧਾਉਣ ਵਾਸਤੇ ਹੀ ਕਰਜ਼ਾ ਲਿਆ ਜਾਂਦਾ। ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ। ਹਾਲਾਤ ਇਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਵੱਸ 'ਚ ਨਹੀਂ ਰਹਿੰਦਾ। ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ। 31 ਮਾਰਚ 2020 ਤੱਕ ਦਿੱਤੇ ਗਏ ਸਾਰੇ ਕਰਜ਼ੇ ਉਹ ਮਾਫ ਕੀਤੇ ਜਾ ਰਹੇ। ਪਿਛਲੇ ਦਿਨ ਅਸੀਂ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਧੂਰੀ। ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਹੈ ਮਾਈਨਸ ਦੇ ਵਿੱਚ ਹੈ, ਪਰ ਧੂਰੀ ਦੇ ਵਿੱਚ 99 ਪੁਆਇੰਟ ਸਮਥਿੰਗ ਹੈ, ਮਤਲਬ 99% ਰਿਕਵਰੀ ਰੇਟ ਹੈ। ਲੋਕਾਂ ਨੇ ਕਰਜ਼ੇ ਲੈ ਕੇ ਕੰਮਕਾਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਤੇ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ। ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਧੂਰੀ ਦੀ ਤਰਜ਼ ਤੇ ਕੰਮ ਕਰੋ। ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ, ਲੋਕਾਂ ਨੂੰ ਦੇਣਾ। ਸਕੂਲ ਆਫ ਐਮੀਨੈਂਸ ਦੇ ਥਰੂ ਜਾਂ ਸੜਕਾਂ ਦੇ ਥਰੂ, ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ, ਨਹਿਰੀ ਪਾਈਪਾਂ, ਕਿਸੇ ਨਾ ਕਿਸੇ ਰੂਪ ਚੋਂ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਹੀ ਲੱਗਣਾ ਚਾਹੀਦਾ। ਅਸੀਂ ਇਸ ਗੱਲ ਦੇ ਧਾਰਨੀ ਹੈ। ਆਉਂਦੇ ਆਉਂਦੇ ਸਮੇਂ 'ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ, ਚਾਹੇ ਉਹ ਕਿਸਾਨਾਂ ਬਾਰੇ, ਚਾਹੇ ਉਹ ਮਜ਼ਦੂਰਾਂ ਬਾਰੇ, ਚਾਹੇ ਉਹ ਦੁਕਾਨਦਾਰਾਂ ਬਾਰੇ, ਚਾਹੇ ਉਹ ਵਪਾਰੀਆਂ ਬਾਰੇ, ਸਨਅਤਕਾਰਾਂ ਬਾਰੇ ਅਸੀਂ ਕਰਦੇ ਰਵਾਂਗੇ।